ਕਹਿੰਦੇ ਤਾਂ ਹੈਗੇ ਹਨ, ਪਰ ਉਹਨਾਂ ਨੇ ਤੇ ਉਹ ਝਾੜੂ ਵਾਲੇ ਹਨ ਤਾਂ ਉਹਨਾਂ ਨੇ ਆਣ ਭਈ ਅਸੀਂ ਸਾਨੂੰ ਵੋਟਾਂ ਪਾਓ, ਅਸੀਂ ਆਹ ਕਰ ਦਾਂਗੇ, ਜੇ ਕਰ ਦਾਂਗੇ। ਉਹਨਾਂ ਸਹੀ ਮੁੱਚ ਝਾੜੂ ਫੇਰ ਕੇ ਰੱਖ ਦਿੱਤਾ, ਸਾਡੇ ਘਰ ਢਾਹ ਕੇ ਰੱਖ ਦਿੱਤੇ। ਗਾਂਹ ਆਊਗਾ ਤਾਂ ਅਸੀਂ ਤੇ ਜੁੱਤੀਆਂ ਮਾਰਨੀਆਂ ਹੋਈਆਂ ਸਰਕਾਰਾਂ ਦੇ। ਹਾਂ, ਸਾਨੂੰ ਆਪ ਆ ਤਾਂ ਠੰਡ ਦੇ ਵਿੱਚ ਆ ਭੁੱਲਣ ਡਿਆ ਸਾਨੂੰ। ਪਹਿਲਾਂ ਇਹ ਪਾਕਿਸਤਾਨ ਦੇ ਉੱਜੜੇ ਹਾਂ, ਹੁਣ ਇਹਨਾਂ ਨੇ ਸਾਨੂੰ ਪਾਕਿਸਤਾਨ ਯਾਦ ਕਰਾ ਦਿੱਤਾ। ਅਸੀਂ ਤੇ ਇਹ ਵੀ ਗੱਲ ਕਹਿੰਦੇ ਹਾਂ ਵੀ ਜੇ ਬਹੁਤੀ ਹੋ ਗਿਆ ਨਹੀਂ ਅਸੀਂ ਸੁਣਦੇ ਤੇ ਤੁਸੀਂ ਪਾਕਿਸਤਾਨ ਨਾਲ ਰਲ ਕੇ ਤੇ ਸਾਡੀ ਗੱਲਬਾਤ ਕਰਾ ਕੇ ਉੱਥੇ ਘੱਲਾ ਦਿਓ।
ਬਹੁਤ ਵੱਡਾ ਤੋਹਫਾ ਦਿੱਤਾ ਸਰਕਾਰ ਨੇ ਸਾਨੂੰ, ਭੁੱਲ ਹੀ ਨਹੀਂ ਸਕਦੇ। ਜਿੰਨਾ ਤੱਕ ਸਾਡੀ ਜ਼ਿੰਦਗੀ ਰਹਿ ਗਈ ਨਾ, ਅਸੀਂ ਕਦੀ ਵੀ ਇਹ ਮਾਨ ਸਰਕਾਰ ਨੂੰ, ਭਗਵੰਤ ਮਾਨ ਨੂੰ ਭੁੱਲ ਹੀ ਨਹੀਂ ਸਕਦੇ। ਇੰਨਾ ਵਧੀਆ ਤੋਹਫਾ ਦਿੱਤਾ, ਘਰਾਂ ਚੋਂ ਕੱਢ ਕੇ ਸਾਨੂੰ ਸੜਕਾਂ 'ਤੇ ਬਿਠਾਤਾ, ਮਜਬੂਰ ਕਰਤਾ, ਕਾਲੀਆਂ ਝੰਡੀਆਂ ਹੱਥ 'ਚ ਫੜਾਤੀਆਂ ਨਵੇਂ ਸਾਲ ਵਾਲੇ ਦਿਨ। ਲੋਕ ਆਪਣੇ ਘਰਾਂ ਨੂੰ ਸਜਾਉਂਦੇ ਨਵੇਂ ਸਾਲ 'ਤੇ, ਰਹਿੰਦੇ ਘਰ 'ਚ ਰਹਿੰਦੇ ਆ। ਅਸੀਂ ਕਿੱਥੇ ਸਜਾਈਏ? ਚੰਗੇ ਭਲੇ ਘਰਾਂ ਦੇ ਵਿੱਚ ਰਹਿ ਕੇ ਸਾਨੂੰ ਤੰਬੂਆਂ 'ਚ ਫੜਾਤਾ। ਅਸੀਂ ਵੋਟਾਂ ਪਾਈਆਂ ਨਾ, ਤੇ ਅਸੀਂ ਵੋਟਾਂ ਪਾ ਕੇ ਅਸੀਂ ਦੁਖੀ ਹੋ ਗਏ ਆ, ਸਾਨੂੰ ਸੜਕਾਂ 'ਤੇ ਬਿਠਾਤਾ। ਲੱਖ ਲਾਹਨਤ ਇਹਨੂੰ ਵੋਟਾਂ ਪਾਉਣ ਦੀ, ਇਹਦੇ ਨਾਲ ਤੇ ਪਾੜ ਕੇ ਸੁੱਟ ਦਿੰਦੇ ਜਾਂ ਤੇ ਕੈਂਸਲ ਕਰ ਦਿੰਦੇ ਵੋਟਾਂ, ਉਹੀ ਚੰਗੀਆਂ ਸੀਗੀਆਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ daily samvad punjabi ਤੇ ਮੈਂ ਹਾਂ ਤੁਹਾਡੇ ਨਾਲ ਅਮਨ ਗਿੱਲ। ਸਾਥੀਓ, ਇਸ ਵੇਲੇ ਜਿਹੜੀਆਂ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇਹ JALANDHAR PAP ਚੌਂਕ ਦੀਆਂ। ਇਹ ਨੈਸ਼ਨਲ ਹਾਈਵੇ ਕਿਸਾਨ ਆਗੂਆਂ ਵੱਲੋਂ ਬੰਦ ਕੀਤਾ ਗਿਆ ਹੈ। ਕਾਰਨ ਤੁਹਾਨੂੰ ਸਭ ਨੂੰ ਪਤਾ ਹੈ ਕਿ ਲਤੀਫਪੁਰੇ ਦੇ ਵਿੱਚ ਜੋ ਘਰ ਤੋੜੇ ਗਏ ਸੀ, ਉਹਨਾਂ ਨੂੰ ਲੈ ਕੇ ਲੋਕਾਂ ਦੀਆਂ ਮੰਗਾਂ ਸੀ ਕਿ ਦੁਬਾਰਾ ਤੋਂ ਸਾਡੇ ਘਰ ਬਣਾਏ ਜਾਣ। ਉਸ ਚੀਜ਼ ਨੂੰ ਲੈ ਕੇ ਇਹ ਕਿਸਾਨੀ ਆਗੂਆਂ ਵੱਲੋਂ ਤੇ ਲਤੀਫਪੁਰੇ ਦੇ ਲੋਕਾਂ ਵੱਲੋਂ ਇਹ ਹਾਈਵੇ, ਨੈਸ਼ਨਲ ਹਾਈਵੇ ਬੰਦ ਕੀਤਾ ਗਿਆ ਹੈ। ਤੇ ਤੁਹਾਨੂੰ ਲੋਕਾਂ ਦੇ ਨਾਲ ਗੱਲਬਾਤ ਕਰਵਾਵਾਂਗੇ, ਲੋਕਾਂ ਦਾ ਦਰਦ ਸੁਣਾਵਾਂਗੇ ਕਿ ਆਖਰ ਕਿਉਂ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਨਵਾਂ ਸਾਲ ਚੜ੍ਹ ਚੁੱਕਾ ਹੈ ਤੇ ਨਵੇਂ ਸਾਲ ਤੇ ਸਰਕਾਰ ਨੂੰ ਇੱਕ ਧਰਨੇ ਦੇ ਵਜੋਂ ਤੋਹਫਾ ਦਿੱਤਾ ਜਾ ਰਿਹਾ ਹੈ। ਇਸ ਚੀਜ਼ ਨੂੰ ਲੈ ਕੇ ਕੀ ਕਹੋਗੇ?
ਬਈ ਇਹ ਤੋਹਫਾ ਤੇ ਤੋਹਫਾ ਤੁਹਾਨੂੰ ਕਹਿ ਨਹੀਂ ਸਕਦੇ ਸਰਕਾਰ ਨੂੰ, ਇਹ ਵੀ ਸਾਡੀਆਂ ਮਜਬੂਰੀਆਂ ਆ, ਕਿਉਂਕਿ ਕਿਹਦਾ ਜੀਅ ਕਰਦਾ ਨਵੇਂ ਸਾਲ ਵਾਲੇ ਦਿਨ ਪਹਿਲੇ ਦਿਨ ਹੀ ਇਹ ਰੋਡਾਂ 'ਤੇ ਆ ਕੇ ਬੰਦੇ ਬੈਠਣ।
ਕਿਸੇ ਦਾ ਨਹੀਂ ਜੀਅ ਕਰਦਾ ਬਾਈ, ਇਹ ਸਾਡੀ ਮਜਬੂਰੀ ਆ। ਇਹ ਸਾਨੂੰ ਸਰਕਾਰਾਂ ਨੇ ਬਹੁਤ ਮਾੜੇ ਸਾਡੇ ਹਾਲਾਤ ਕੀਤੇ, ਸਾਡੇ ਘਰ ਖੋਹ ਲਏ ਆ। ਇਹ ਸਾਨੂੰ ਆ ਕੇ ਉੱਦਾਂ ਵੀ ਇਹਨਾਂ ਨੇ ਉੱਥੇ ਵੀ ਸੜਕਾਂ 'ਤੇ ਬਿਠਾਤਾ, ਇਹ ਵੀ ਸੜਕਾਂ ਨੇ। ਇਹ ਤਾਂ ਆਪਾਂ ਆਪਣੇ ਹੱਕ ਵਾਲੀ ਬੈਠੇ ਆ ਇੱਥੇ ਬਾਈ, ਇਹ ਤਾਂ ਆਪਣੇ ਹੱਕ ਲੈਣੇ ਆ ਉਹਨਾਂ ਕੋਲ ਤਾਂ ਬੈਠੇ ਪਏ।
ਰਾਤ ਨੂੰ ਵੀ ਮੇਰੇ ਵੱਲੋਂ ਕਵਰ ਕੀਤਾ ਗਿਆ, ਸਾਡੀ ਟੀਮ ਦੇ ਵੱਲੋਂ ਨਵੇਂ ਸਾਲ ਨੂੰ ਲੈ ਕੇ ਲਤੀਫਪੁਰਾ ਕਵਰ ਕੀਤਾ ਗਿਆ ਕਿ ਮਾਡਲ ਟਾਊਨ ਨੀਅਰ ਪੈਂਦਾ ਲਤੀਫਪੁਰੇ ਦੇ, ਪੀਪੀਆਰ ਮਾਰਕੀਟ ਨੀਅਰ ਪੈਂਦੀ ਆ। ਲੋਕ ਜਸ਼ਨ ਮਨਾ ਰਹੇ ਨੇ ਤੇ ਇੱਕ ਪਾਸੇ ਲੋਕ ਰੋਡਾਂ ਦੇ ਉੱਤੇ ਰੁਲ ਰਹੇ ਨੇ, ਟੈਂਟਾਂ ਦੇ ਵਿੱਚ ਰਹਿ ਰਹੇ ਨੇ। ਉਸ ਚੀਜ਼ ਨੂੰ ਵੀ ਕਵਰ ਕੀਤਾ ਗਿਆ ਤੇ ਕਿਤੇ ਨਾ ਕਿਤੇ ਮੀਡੀਆ ਨੇ ਇਸ ਚੀਜ਼ ਨੂੰ ਦਿਖਾਉਣ ਦੀ ਨਹੀਂ ਕੋਸ਼ਿਸ਼ ਕੀਤੀ, ਪਰ ਅਸੀਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਕੋਸ਼ਿਸ਼ ਕੀਤੀ ਹੈ ਦਿਖਾਉਣ ਦੀ। ਤੇ ਕੀ ਲੱਗਦਾ ਹੈ ਕਿ ਇਸ ਧਰਨੇ ਤੋਂ ਬਾਅਦ ਸਰਕਾਰ ਮੰਗਾਂ ਮੰਨੇਗੀ?
ਬਾਈ ਸਰਕਾਰ ਤਾਂ ਅਸੀਂ ਤਾਂ ਕਹੀਏ ਸਾਡੀਆਂ ਮੰਗਾਂ ਪਹਿਲਾਂ ਹੀ ਮੰਗਾਂ ਮੰਗ ਲੈਣ, ਮੰਨ ਲੈਣ, ਕਿਉਂਕਿ ਸਾਨੂੰ ਕੀ ਲੋੜ ਪਈ ਬਾਈ ਧਰਨਿਆਂ 'ਤੇ ਬਹਿਣ ਦੀ। ਕਿਹੜਾ ਕਿਹਦਾ ਦਿਲ ਕਰਦਾ, ਕੌਣ ਬੈਠੇ ਇੰਨੀ ਠੰਡ 'ਚ, ਕੋਈ ਕਿਸੇ ਦਾ ਨਹੀਂ ਦਿਲ ਕਰਦਾ। ਅਤੇ ਰਾਤ ਦੀ ਗੱਲ ਆ, ਸਾਰਾ ਸ਼ਹਿਰ ਜਸ਼ਨ ਮਨਾ ਰਿਹਾ ਸੀ, ਸਿਰਫ ਆਪਣੇ ਬੰਦੇ ਜਿਹੜੇ ਉਹ ਵੀ ਦੁੱਖ ਦੁੱਖ 'ਚ ਬੈਠੇ ਬਈ ਬਾਹਰ, ਮਜਬੂਰੀਆਂ 'ਚ ਬੈਠੇ ਬਈ ਬਾਹਰ। ਨਹੀਂ ਤਾਂ ਅਸੀਂ ਵੀ ਅਸੀਂ ਵੀ ਨਵਾਂ ਸਾਲ ਵਧੀਆ ਮਨਾਉਣਾ ਸੀ, ਸਾਡੇ ਘਰ ਹੁੰਦੇ, ਘਰ ਦੇ ਅੰਦਰ ਵਧੀਆ ਨਵਾਂ ਸਾਲ ਆਪਣੇ ਘਰਦਿਆਂ ਨਾਲ ਵਧੀਆ ਆਪਾਂ ਮਨਾਉਣਾ ਸੀ, ਪਰ ਇਹਨਾਂ ਨੇ ਸਾਨੂੰ ਰੋਡਾਂ 'ਤੇ ਆ ਕੇ ਮਜਬੂਰ ਕਰ ਛੱਡਿਆ। ਆਪਾਂ ਆਪਾਂ ਨਹੀਂ ਖੁਦ ਨਹੀਂ ਆਏ, ਇਹ ਸਰਕਾਰ ਸਾਨੂੰ ਰੋਡਾਂ 'ਤੇ ਲੈ ਕੇ ਆਈ ਆ, ਅਸੀਂ ਨਹੀਂ ਆਏ।
ਤੇ ਕਿਸੇ ਐਮ ਐਲ ਏ ਜਾਂ ਮੰਤਰੀਆਂ ਵੱਲੋਂ ਕੋਈ ਕੂਚ ਕੀਤੀ ਗਈ ਕੱਲ੍ਹ ਦੇ ਦਿਨ ਨੂੰ ਲੈ ਕੇ?
ਕੱਲ੍ਹ ਦੇ ਦਿਨ ਤੋਂ ਬਾਈ, ਕੱਲ੍ਹ ਤੋਂ ਨਹੀਂ ਕਿਸੇ ਨੇ ਵੀ ਪੂਛ ਕੀਤੀ। ਸਾਡਾ ਮੌਜੂਦਾ ਐਮ ਐਲ ਏ ਆ ਪ੍ਰਗਟ ਸਿੰਘ, ਉਹਨੇ ਹਜੇ ਤੱਕ ਨਹੀਂ ਪੂਛ ਕੀਤੀ ਸਾਡੇ ਕੋਲ, ਸਾਡੇ ਕੋਲ ਉਹ ਨਹੀਂ ਪਹੁੰਚੇ ਹਜੇ ਤੱਕ। ਜਿਹਨੂੰ ਪਹੁੰਚਣਾ ਚਾਹੀਦਾ ਸੀ ਉਹ ਨਹੀਂ ਪਹੁੰਚੇ ਸਾਡੇ ਤੱਕ। ਬਾਕੀ ਤਾਂ ਐਮ ਐਲ ਏ ਚਲੋ ਆਈ ਜਾਣ, ਠੀਕ ਹੈ, ਜੋ ਜਿੱਦਾਂ ਵੀ ਕਹਿਣ, ਚਲੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਉਂਕਿ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੀ ਆ, ਕੋਈ ਸਰਕਾਰ ਨਹੀਂ ਚੰਗੀ, ਸਾਰੀਆਂ ਇੱਕੋ ਜਿਹੀਆਂ ਸਰਕਾਰਾਂ ਆ। ਪਰ ਇਹ ਕਿ ਸਾਨੂੰ ਆਪਾਂ ਇਹੀ ਬਸ ਕਹਿੰਦੇ ਆ, ਕੋਈ ਵੀ ਸਰਕਾਰ ਹੋਵੇ, ਸਾਨੂੰ ਸਾਨੂੰ ਸਾਡੇ ਹੱਕ ਦਵਾਏ ਜਾਣ, ਸਾਨੂੰ ਸਾਡੇ ਘਰ ਵਾਪਸ ਦਵਾਏ ਜਾਣ। ਇਹ ਨਹੀਂ ਕਿ ਸਾਨੂੰ ਸ਼ਹਿਰੋਂ ਬਾਹਰ ਕੱਢ ਕੇ ਮਾਰੋ ਕਿ two B H K flat ਲੈ ਲਓ, ਤੁਹਾਨੂੰ ਉਹ ਘਰ ਦੇ ਦਿੰਦੇ, ਤੁਹਾਨੂੰ ਇੱਥੇ ਜ਼ਮੀਨ ਦੇ ਦਿੰਦੇ। ਅਸੀਂ ਉਹੀ ਜ਼ਮੀਨ ਉੱਥੇ ਹੀ ਅਸੀਂ ਰਹਿਣਾ ਆ, ਆਪਾਂ ਆਪਣੀ ਜ਼ਮੀਨ 'ਤੇ ਹੀ ਰਹਿਣਾ, ਸਾਡੀ ਸਾਡੀ ਜ਼ਮੀਨ 'ਤੇ ਹੀ ਸਾਨੂੰ ਘਰ ਬਣਾ ਕੇ ਦਿੱਤੇ ਜਾਣ।
ਕਿਹਾ ਜਾ ਰਿਹਾ ਸੁਪਰੀਮ ਕੋਰਟ ਦਾ ਆਰਡਰ ਹੈ, ਤੇ ਜੇਕਰ ਸਰਕਾਰ ਇਹ ਮੰਗਾਂ ਨਹੀਂ ਮੰਨਦੀ ਤਾਂ ਇਸ ਤੋਂ ਅਗਲਾ ਕੀ ਕਦਮ ਹੋਏਗਾ?
ਜੇ ਤਾਂ ਹੁਣ ਸਰਕਾਰ ਨਹੀਂ ਮੰਨ ਮੰਗਾਂ ਮੰਨਦੀ ਤਾਂ ਇਸ ਤੋਂ ਬਾਅਦ ਵੱਡੇ ਧਰਨੇ ਦੀ ਕੋਲ ਹੋਏਗੀ, ਹਾਈਵੇ ਜਾਮ ਕੀਤਾ ਜਾਏਗਾ, ਪੱਕੇ ਮੋਰਚੇ ਹਾਈਵੇ 'ਤੇ ਲੱਗਣਗੇ। ਫਿਰ ਫਿਰ ਇੱਦਾਂ ਤਾਂ ਮੋਰਚਾ ਮੁਹੱਲੇ ਬਾਹਰ ਹੀ ਲੱਗਾ ਆ, ਉਹ ਰੋਡ 'ਤੇ ਉੱਥੇ ਲੱਗਾ ਪਿਆ ਜਿੱਥੇ ਘਰ ਢੱਠੇ ਆ, ਫਿਰ ਮੋਰਚੇ ਰੋਡਾਂ 'ਤੇ ਆਏ ਨੇ ਪੱਕੇ ਦਿੱਲੀ ਵਾਂਗੂ।
ਕਿਤੇ ਨਾ ਕਿਤੇ ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਕਿ ਜਿੱਥੇ ਕਿਸਾਨ ਆਗੂ ਇਕੱਠੇ ਹੋ ਰਹੇ ਨੇ ਉੱਥੇ ਕਵਰ ਨਾ ਕੀਤਾ ਜਾਵੇ। ਲਾਈਕ ਜਿੱਦਾਂ ਜੀਰਾ ਹੋ ਗਿਆ, ਲਤੀਫਪੁਰਾ ਹੋ ਗਿਆ, ਇੱਕ ਦੋ ਜਗ੍ਹਾ ਹੋਰ ਨੇ ਜਿੱਥੇ ਕਿਸਾਨਾਂ ਆਗੂਆਂ ਦੇ ਧਰਨੇ ਲੱਗੇ, ਉੱਥੇ ਕਵਰ।
ਬਹੁਤ ਰੋਕਿਆ ਜਾ ਰਿਹਾ, ਬਹੁਤ ਰੋਕਿਆ ਜਾ ਰਿਹਾ ਬਾਈ। ਆਪਣੇ ਕੋਲ ਰਿਪੋਰਟਰ ਆਉਂਦੇ ਸੀ, ਉਹਨਾਂ ਨੇ ਸਾਨੂੰ ਇੰਨੀ ਗੱਲ ਦੱਸੀ ਕਿ ਸਾਨੂੰ ਧਮਕਾ ਰਹੇ ਆ ਕਿ ਤੁਹਾਡੇ 'ਤੇ ਪਰਚੇ ਕਰ ਦਾਂਗੇ, ਤੁਸੀਂ ਰਿਪੋਰਟ ਇਹਨਾਂ ਦੀ ਕੀਤੀ। ਪਰ ਜਿਹੜੇ ਕਈ ਵੀਰ ਤੁਹਾਡੇ ਵਰਗੇ ਨਹੀਂ ਡਰਦੇ, ਜਿਹੜੇ ਹੈਗੇ ਆ ਸਾਡੇ ਨਾਲ ਖੜ੍ਹੇ ਆ ਮੋਢੇ ਨਾਲ ਮੋਢਾ ਲਾ ਕੇ, ਸਾਡੀ ਆਵਾਜ਼ ਪੂਰੀ ਦੁਨੀਆ 'ਚ ਪਹੁੰਚਾ ਰਹੇ ਆ। ਪਰ ਇਹ ਬਹੁਤ ਧੰਨਵਾਦ ਕਰਦੇ ਪ੍ਰੈਸ ਦਾ, ਕਿਉਂਕਿ ਜਿਨ੍ਹਾਂ ਨੇ ਸਾਡੀ ਆਵਾਜ਼ ਪੂਰੀ ਦੁਨੀਆ ਤੱਕ ਪਹੁੰਚਾਈ ਆ ਅਤੇ ਜਿਹੜੀ ਸਾਡੇ ਨਾਲ ਸਭ ਤੋਂ ਵੱਧ ਸਪੋਰਟ ਕਰ ਰਹੀ ਹੈ ਇਸ ਟਾਈਮ ਪ੍ਰੈਸ ਕਰ ਰਹੀ ਹੈ।
ਤੁਸੀਂ ਦੇਖ ਸਕਦੇ ਆ ਇੱਥੇ ਧਰਨੇ ਦੇ ਵਿੱਚ ਬਜ਼ੁਰਗ ਵੀ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਦਰਦ ਜਾਣਾਂਗੇ। ਪਾਪਾ ਜੀ, ਆਪਣਾ ਵੀ ਉੱਥੇ ਘਰ ਸੀਗਾ?
ਹਾਂਜੀ, ਆਪਣਾ ਘਰ ਵੀ ਇੱਥੇ ਹੀ ਜੀ। ਜਿਵੇਂ ਦਾ ਅਸੀਂ ਇੱਥੇ ਪਾਕਿਸਤਾਨ ਦੇ ਆ ਕੇ ਬੈਠੇ ਹਾਂ, ਸਾਡੇ ਵੱਡੇ ਬੈਠੇ ਹਨ। ਅਸੀਂ ਤਾਂ ਚਲੋ ਇੱਕ ਇੱਕ ਮਹੀਂ ਇੱਥੇ ਬਣਾ ਕੇ ਤੇ ਗੁਜ਼ਾਰੇ ਕੀਤੇ ਆਪਣੇ, ਮਾੜੇ ਮੋਟੇ ਕਮਰੇ ਪਾਏ, ਫਿਰ ਅਸੀਂ ਪੱਕੇ ਵੀ ਪਾਉਣੇ ਚਾਲੂ ਕੀਤੇ, ਪਰ ਸਾਡਾ ਸਰਕਾਰ ਨੇ ਕੋਈ ਜਾਂ ਢਾਉਣ ਲੱਗਿਆ ਨਾ ਫਰਕ।
ਐਡੀ ਠੰਡ ਦੇ ਵਿੱਚ ਨਵੇਂ ਸਾਲ ਵਾਲੇ ਦਿਨ ਤੁਸੀਂ ਧਰਨਾ ਲਾ ਰਹੇ ਹੋ, ਕੀ ਕਹੋਗੇ ਸਰਕਾਰ ਬਾਰੇ?
ਕੀ ਕਹੀਏ ਸਰਕਾਰ ਨੂੰ, ਇਹਦਾ ਇਹਨਾਂ ਨੂੰ ਇਹੋ ਮੂੰਹ ਕਾਲਾ ਇਹਨਾਂ ਦਾ ਕਰਨ ਰਹੇ ਆ ਵੀ ਉਹ ਲੋਕੀ ਤਾਂ ਖੁਸ਼ੀਆਂ ਮਨਾਉਂਦੇ ਆ, ਅਸੀਂ ਉਹਨਾਂ ਦੀ ਜਾਨ ਨੂੰ ਰੋਂਦੇ ਹਾਂ। ਹੈਂ, ਭੁੱਖੇ ਤੇ ਆਏ ਉੱਥੇ ਰਹਿੰਦੇ ਹਾਂ, ਰਾਤ ਨੂੰ ਠੰਡਾਂ ਦੇ ਵਿੱਚ ਰਹਿੰਦੇ ਹਾਂ, ਬਾਲ ਬੱਚੇ ਸਾਡੇ ਉੱਥੇ ਰਹਿੰਦੇ ਆ, ਬੁਰਾ ਹਾਲ ਆ। ਬਾਂਕੇ ਦਿਹਾੜੇ ਅਸੀਂ ਖਰੇ ਕਿੱਦਾਂ ਟਾਈਮ ਲੰਘਾ ਰਹੇ ਹਾਂ।
ਇਹਨਾਂ ਦੀ ਸਰਕਾਰ, ਆਪ ਦੀ ਸਰਕਾਰ ਕਹਿੰਦੀ ਸੀਗੀ ਕਿ ਜੇਕਰ ਸਾਡੀ ਸਰਕਾਰ ਆਵੇਗੀ ਅਸੀਂ ਦਿੱਲੀ ਮਾਡਲ ਲਾਗੂ ਕਰਾਂਗੇ ਪੰਜਾਬ ਦੇ ਵਿੱਚ।
ਉਹ ਤਾਂ ਕਹਿੰਦੇ ਤਾਂ ਹੈਗੇ ਹਨ, ਪਰ ਉਹਨਾਂ ਨੇ ਤੇ ਉਹ ਝਾੜੂ ਵਾਲੇ ਹਨ ਤਾਂ ਉਹਨਾਂ ਨੇ ਆਖਣਾ ਵੀ ਅਸੀਂ ਸਾਨੂੰ ਵੋਟਾਂ ਪਾਓ, ਅਸੀਂ ਆਹ ਕਰ ਦਾਂਗੇ, ਜੇ ਕਰ ਦਾਂਗੇ। ਉਹਨਾਂ ਸਹੀ ਮੁੱਚ ਝਾੜੂ ਫੇਰ ਕੇ ਰੱਖ ਦਿੱਤਾ, ਸਾਡੇ ਘਰ ਢਾਹ ਕੇ ਰੱਖ ਦਿੱਤੇ, ਤਬਾਹ ਕਰ
ਕਿਹਾ ਜਾਂਦਾ ਕਿਹਾ ਜਾਂਦਾ ਸੀਗਾ ਕਿ ਆਮ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਪਹਿਲ ਦੇ ਆਧਾਰ ਤੇ ਗੱਲ ਸੁਣੀ ਜਾਵੇਗੀ।
ਅਸੀਂ ਤਾਂ ਆਖਦੇ ਹਾਂ ਵੀ ਸਾਡੇ ਨੂੰ ਚਲੋ ਇਹ ਸਾਡੇ ਵਿੱਚੋਂ ਨਿਕਲਿਆ ਵਾ, ਖਰੇ ਸਾਡੀ ਸੋਚੂਗਾ ਕਿਸੇ ਦੀ, ਪਰ ਇਹਨੇ ਸੋਚਣ ਦੀ ਗੱਲ ਨਹੀਂ ਕੀਤੀ, ਇਹਨੇ ਤਾਂ ਢਾਉਣ ਦੀ ਗੱਲ ਕੀਤੀ ਆ। ਲੋਕਾਂ ਨੇ ਪਿੰਡਾਂ ਦੇ ਵਿੱਚੋਂ ਪਿੰਡਾਂ ਪੰਚਾਇਤੀ ਜ਼ਮੀਨਾਂ ਕੱਢ ਲਓ, ਇਹਨਾਂ ਦੇ ਰੱਜ ਕਿੱਥੋਂ ਹੋਣੇ ਨੇ ਭੁੱਖੀਆਂ ਸਰਕਾਰਾਂ ਦੇ। ਹੈਂ, ਇਹਨਾਂ ਦੇ ਘਰ 'ਚ ਇੰਨੀਆਂ ਇੰਨੀਆਂ ਤਨਖਾਹਾਂ ਲੈਂਦਾ, ਫੇਰ ਕੁੜੀਆਂ ਰੋਂਦੇ ਨੇ। ਅਸੀਂ ਤਾਂ ਆਪਣੇ ਗੁਜ਼ਾਰੇ ਕਰਕੇ ਅਸੀਂ ਆਪਣਾ ਟਾਈਮ ਲੰਘਾਉਂਦੇ ਹਾਂ। ਇਹ ਇੰਨੀਆਂ ਇੰਨੀਆਂ ਤਨਖਾਹਾਂ ਸਾਡੇ ਸਿਰਾਂ ਤੋਂ ਲੈ ਕੇ ਤੇ ਸਾਡੇ ਸਿਰ 'ਚ ਫੇਰ ਸੁਆਹ ਪਾਉਂਦੇ ਆ। ਇਹਨਾਂ ਨੂੰ ਇਹੋ ਜਿਹੀਆਂ ਸਰਕਾਰਾਂ ਕਾਹਦੀਆਂ ਨੇ? ਗਾਂਹ ਆਊਗਾ ਤਾਂ ਅਸੀਂ ਤਾਂ ਜੁੱਤੀਆਂ ਮਾਰਨੀਆਂ ਇਹੋ ਜਿਹੀਆਂ ਸਰਕਾਰਾਂ ਦੇ। ਹੈਂ, ਸਾਨੂੰ ਆਪ ਤਾਂ ਠੰਡ ਦੇ ਵਿੱਚ ਆ ਭੁੱਲਣ ਡਿਆ ਸਾਨੂੰ। ਪਹਿਲਾਂ ਇਹ ਪਾਕਿਸਤਾਨ ਦੇ ਉੱਜੜੇ ਹਾਂ, ਹੁਣ ਇਹਨਾਂ ਨੇ ਸਾਨੂੰ ਪਾਕਿਸਤਾਨ ਯਾਦ ਕਰਾ ਦਿੱਤਾ। ਅਸੀਂ ਤਾਂ ਇਹ ਵੀ ਗੱਲ ਕਹਿੰਦੇ ਹਾਂ ਵੀ ਜੇ ਬਹੁਤੀ ਹੋ ਗਿਆ ਨਹੀਂ ਅਸੀਂ ਸੁਣਦੇ ਤੇ ਤੁਸੀਂ ਪਾਕਿਸਤਾਨ ਨਾਲ ਰਲ ਕੇ ਤੇ ਸਾਡੀ ਗੱਲਬਾਤ ਕਰਾ ਕੇ ਉੱਥੇ ਘੱਲਾ ਦਿਓ।
ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਆ ਭਾਵੁਕ ਵੀ ਹੋ ਰਹੇ ਨੇ ਸਾਡੇ ਨਾਲ ਗੱਲਬਾਤ ਕਰਦੇ ਦੌਰਾਨ।
ਸਤਿ ਸ੍ਰੀ ਅਕਾਲ।
ਸਾਡੇ ਨਾਲ ਇੱਕ ਮਾਤਾ ਜੀ ਜੁੜੇ ਨੇ, ਇਹਨਾਂ ਦਾ ਵੀ ਉੱਥੇ ਲਤੀਫਪੁਰੇ ਦੇ ਵਿੱਚ ਘਰ ਸੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਂਟੀ ਜੀ, ਇੱਕ ਨਵੇਂ ਸਾਲ ਦੇ ਉੱਤੇ ਸਰਕਾਰ ਨੂੰ ਇੱਕ ਇਸ ਤਰੀਕੇ ਦਾ ਤੋਹਫਾ ਦਿੱਤਾ ਜਾ ਰਿਹਾ ਹੈ, ਸਰਕਾਰ ਦੀ ਨਾਕਾਮੀ ਹੈ?
ਬਹੁਤ ਵੱਡਾ ਤੋਹਫਾ ਦਿੱਤਾ ਸਰਕਾਰ ਨੇ ਸਾਨੂੰ, ਭੁੱਲ ਹੀ ਨਹੀਂ ਸਕਦੇ। ਜਿੰਨਾ ਤੱਕ ਸਾਡੀ ਜ਼ਿੰਦਗੀ ਰਹਿ ਗਈ ਨਾ, ਅਸੀਂ ਕਦੀ ਵੀ ਇਹ ਮਾਨ ਸਰਕਾਰ ਨੂੰ, ਭਗਵੰਤ ਮਾਨ ਨੂੰ ਭੁੱਲ ਹੀ ਨਹੀਂ ਸਕਦੇ। ਇੰਨਾ ਵਧੀਆ ਤੋਹਫਾ ਦਿੱਤਾ, ਘਰਾਂ ਚੋਂ ਕੱਢ ਕੇ ਸਾਨੂੰ ਸੜਕਾਂ 'ਤੇ ਬਿਠਾਤਾ, ਮਜਬੂਰ ਕਰਤਾ, ਕਾਲੀਆਂ ਝੰਡੀਆਂ ਹੱਥ 'ਚ ਫੜਾਤੀਆਂ ਨਵੇਂ ਸਾਲ ਵਾਲੇ ਦਿਨ। ਲੋਕ ਆਪਣੇ ਘਰਾਂ ਨੂੰ ਸਜਾਉਂਦੇ ਨਵੇਂ ਸਾਲ 'ਤੇ, ਰਹਿੰਦੇ ਘਰ 'ਚ ਰਹਿੰਦੇ ਆ। ਅਸੀਂ ਕਿੱਥੇ ਸਜਾਈਏ? ਚੰਗੇ ਭਲੇ ਘਰਾਂ ਦੇ ਵਿੱਚ ਰਹਿ ਕੇ ਸਾਨੂੰ ਤੰਬੂਆਂ 'ਚ ਫੜਾਤਾ। ਇਹ ਤੇ
ਇਹ ਕਿਹਾ ਜਾਂਦਾ ਸੀਗਾ ਕਿ ਅਸੀਂ ਸਾਡੀ ਸਰਕਾਰ ਆਵੇਗੀ ਤਾਂ ਦਿੱਲੀ ਮਾਡਲ ਲਾਗੂ ਕਰਾਂਗੇ, ਕੀ ਇਹ ਦਿੱਲੀ ਮਾਡਲ ਆ?
ਆਹ ਦਿੱਲੀ ਮਾਡਲ ਹੀ ਆ ਲਾਗੂ ਕਰਤਾ, ਸੜਕਾਂ 'ਤੇ ਬਿਠਾਤਾ। ਹੋਰ ਇਸ ਤੋਂ ਵੱਧ ਕਿਹੜਾ ਮਾਡਲ ਅਸੀਂ ਤਿਆਰ ਕਰਨਾ ਇਹਨੇ, ਉਹ ਵੀ ਦੱਸ ਦੇਵੇ ਲੋਕਾਂ ਨੂੰ ਵੀ ਇਸ ਤੋਂ ਵੱਧ ਕਿਹੜਾ ਮਾਡਲ ਤਿਆਰ ਕਰਨ ਦੇ ਆ, ਕਿਹੜੀ ਰਾਜਨੀਤੀ ਚੱਲਣ ਡਈ ਆ, ਸਾਨੂੰ ਉਹ ਵੀ ਪਬਲਿਕ ਨੂੰ ਦੱਸਣੀ ਚਾਹੀਦੀ ਆ। ਸਾਡੇ ਇੱਕ ਇੱਕ ਵੋਟ ਦੇ ਨਾਲ ਅਠਾਨਵੇਂ ਐਮ ਐਲ ਏ ਬਣਾ ਕੇ, ਮੰਤਰੀ ਬਣਾ ਕੇ ਦੁਨੀਆ ਅਸੀਂ ਭੇਜੇ ਆ। ਆਪਣੇ ਆਪ ਤੇ ਉਹ ਬਣ ਹੀ ਗਿਆ, ਜਾਂ ਉਹਦੀ ਮਾਂ ਨੇ ਵੋਟ ਪਾਈ ਜਾਂ ਉਹਦੀ ਭੈਣ ਨੇ ਵੋਟ ਪਾਈ ਕਿ ਉਹ ਉਹ ਬਣ ਗਿਆ। ਉਹ ਸਾਡੀਆਂ ਵੋਟਾਂ ਕਰਕੇ ਹੀ ਬਣਿਆ ਆ ਨਾ।
ਅਸੀਂ ਵੋਟਾਂ ਪਾਈਆਂ ਨਾ, ਤੇ ਅਸੀਂ ਵੋਟਾਂ ਪਾ ਕੇ ਅਸੀਂ ਦੁਖੀ ਹੋ ਗਏ ਆ, ਸਾਨੂੰ ਸੜਕਾਂ ਤੇ ਬਿਠਾਤਾ। ਲੱਖ ਲਾਹਨਤ ਇਹਨੂੰ ਵੋਟਾਂ ਪਾਉਣ ਦੀ, ਇਹਦੇ ਨਾਲ ਤੇ ਪਾੜ ਕੇ ਸੁੱਟ ਦਿੰਦੇ ਜਾਂ ਉੱਥੇ ਕੈਂਸਲ ਕਰ ਦਿੰਦੇ ਵੋਟਾਂ, ਉਹੀ ਚੰਗੀਆਂ ਸੀਗੀਆਂ।
ਕਿਹਾ ਜਾਂਦਾ ਸੀਗਾ, ਕੈਂਪੇਨਿੰਗ ਦੌਰਾਨ ਕਿਹਾ ਜਾ ਰਿਹਾ ਸੀ ਕਿ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਪਹਿਲ ਦੇ ਆਧਾਰ ਤੇ ਗੱਲ ਸੁਣੀ ਜਾਏਗੀ।
ਆਹ ਵੇਖੋ ਜੀ, ਆਮ ਹੀ ਆ, ਖਾਸ ਬਣਾਤਾ ਸਾਨੂੰ, ਘਰਾਂ ਚੋਂ ਕੱਢ ਕੇ ਸੜਕਾਂ ਤੇ ਬਿਠਾਤਾ, ਹੋਰ ਕੀ ਚਾਹੀਦਾ? ਆ ਖਾਸ ਹੀ ਬਣ ਗਈ, ਆਮ ਤੋਂ ਤੇ ਖਾਸ ਬਣ ਗਈ ਆ। ਇਹਨੂੰ ਤਾਂ ਤੋਹਫਾ ਦੇਣਾ ਚਾਹੀਦਾ। ਮੇਰੇ ਕੋਲ ਤੇ ਹੁਣ ਇੰਨੀ ਕੁ ਹੈਸੀਅਤ ਨਹੀਂ, ਤੇ ਮੇਰਾ ਤਾਂ ਦਿਲ ਕਰਦਾ ਸੀ ਇਹਨੂੰ ਕੋਈ ਗਿਫਟ ਦੇ ਕੇ ਆਉਂਦੀ ਕਿ ਇਹ ਬਹੁਤ ਵਧੀਆ ਖਾਸ ਕੀਤਾ ਤੂੰ।
ਤੇ ਇਸ ਮੋਰਚੇ ਤੋਂ ਬਾਅਦ ਲੱਗਦਾ ਹੈ ਸਰਕਾਰ ਮੰਗਾਂ ਮੰਨੇਗੀ?
ਮੰਨਣੀਆਂ ਹੀ ਪੈਣਗੀਆਂ, ਨਹੀਂ ਮੰਨਣਗੇ ਤਾਂ ਫਿਰ ਦੇਖਦੇ ਆ ਕੀ ਕਰਦੇ ਅੱਗੇ। ਅਸੀਂ ਮੈਂਬਰ ਕਮੇਟੀ ਬੈਠ ਕੇ ਸਲਾਹ ਕਰਾਂਗੇ ਅੱਗੇ ਦਾ ਕਿਹੜਾ ਸੰਘਰਸ਼ ਆ। ਤੇ ਇਹ ਤੇ ਅਸੀਂ ਇੱਥੇ ਆ, ਅੱਜ ਵੀ ਅਸੀਂ ਕਹਿੰਦੇ ਆ ਅਸੀਂ ਲਤੀਫਪੁਰੇ 'ਚ ਵਸਾਂਗੇ, ਮੁੜ ਵਸੇਬਾ ਉੱਥੇ ਹੋਊਗਾ, ਕਰਾਂਗੇ। ਨਹੀਂ ਕਰਾਂਗੇ ਤਾਂ ਫਿਰ ਅਸੀਂ ਧੱਕੇ ਨਾਲ ਆਪਣੇ ਘਰ ਬਣਾਉਣੇ ਸ਼ੁਰੂ ਕਰਾਂਗੇ। ਜੇ ਸਰਕਾਰਾਂ ਨਹੀਂ ਇਹ ਸਾਡੀ ਗੱਲਾਂ ਸੁਣਨਗੀਆਂ, ਅਸੀਂ ਤਾਂ ਇਹ ਮਨਾਉਂਦਾ ਆ, ਸਰਕਾਰ ਨੂੰ ਮੰਨਣਾ ਚਾਹੀਦਾ। ਸਾਡੇ ਜਿਸ ਤਰ੍ਹਾਂ ਘਰ ਢਾਏ ਆ ਕਰੇਨਾਂ ਲੈ ਕੇ, ਉਸੇ ਤਰ੍ਹਾਂ ਬੰਦੇ ਘੱਲ ਕੇ ਸਾਡੇ ਘਰ ਦੁਬਾਰਾ ਬਣਵਾ ਦਿੱਤੇ ਜਾਣ ਤੇ ਸਾਡਾ ਉੱਥੇ ਮੁੜ ਵਸੇਬਾ ਕੀਤਾ ਜਾਵੇ। ਜੇ ਨਹੀਂ ਕਰਨਗੇ ਤਾਂ ਫਿਰ ਸੋਚਦੇ ਅੱਗੇ ਕੀ ਕਰਨਾ।
ਕਿਤੇ ਨਾ ਕਿਤੇ ਮੀਡੀਆ ਨੂੰ ਵੀ ਕਵਰ ਕਰਨ ਤੋਂ ਰੋਕਿਆ ਜਾ ਰਿਹਾ, ਉਸ ਬਾਰੇ 'ਚ ਕੀ?
ਹਾਂਜੀ, ਮੀਡੀਆ ਤੇ ਬਹੁਤ ਘੱਟ ਗਿਆ ਆ, ਕਈਆਂ ਦੇ ਪਰਚੇ ਵੀ ਹੋ ਗਏ ਆ, ਰੋਕਿਆ ਜਾ ਰਿਹਾ। ਕੋਈ ਗੱਲ ਨਹੀਂ, ਰੋਕ ਲੈਣਗੇ, ਸਾਡੇ ਕੋਲ ਵੀ ਤਾਂ ਫੋਨ ਹੈਗੇ ਹੀ ਆ, ਲਾਈਵ ਹੋ ਕੇ ਅਸੀਂ ਆਪਣੀਆਂ ਵੀਡੀਓ ਪਾ ਦਾਂਗੇ। ਅਸੀਂ ਡਟੇ ਰਵਾਂਗੇ, ਅਸੀਂ ਡਰਨ ਵਾਲੇ ਨਹੀਂ ਗੇ। ਉਹਨਾਂ ਤੱਕ ਡਰਦੇ ਸੀ ਜਦ ਤੱਕ ਅਸੀਂ ਘਰਾਂ ਦੇ ਵਿੱਚ ਸੀ, ਅੱਜ ਸੜਕਾਂ ਤੇ ਆ ਗਏ, ਸਾਨੂੰ ਕਿਸੇ ਦਾ ਡਰ ਨਹੀਂ ਗਾ, ਨਾ ਅਸੀਂ ਡਰਨਾ ਆ ਨਾ ਡਰਾਂਗੇ। ਘਰ ਇੱਥੇ ਬਣਾਵਾਂਗੇ, ਇੱਥੇ ਬਣਾਵਾਂਗੇ, ਇੱਥੇ ਬਣਾ ਕੇ ਰਵਾਂਗੇ। ਜਿਹੜੇ ਕਹਿੰਦੇ ਫਲੈਟ ਲੈ ਲਓ, ਜੇ ਤੁਹਾਡੇ ਸਰਕਾਰੀ ਫਲੈਟ ਤੁਸੀਂ ਦੇ ਰਹੇ ਜੋ, ਮੰਨ ਲਓ ਚਲੋ ਸਾਡੀ ਜਗ੍ਹਾ ਨਹੀਂ, ਮੰਨ ਲਓ ਤੁਹਾਡੀ ਜਗ੍ਹਾ ਆ ਜਿੱਥੇ ਘਰ ਢਾਏ ਆ, ਉਹ ਵੀ ਸਰਕਾਰੀ, ਉਹ ਵੀ ਸਰਕਾਰੀ ਆ, ਤੇ ਸਾਨੂੰ ਉਹੀ ਸਾਡੇ ਘਰ ਦਿੱਤੇ ਜਾਣ, ਦੁਬਾਰਾ ਵਾਪਸ ਦੇ ਸਾਨੂੰ ਬਣਾ ਕੇ ਦੇਣ। ਜਿਸ ਤਰ੍ਹਾਂ ਦੇ ਸਾਡੇ ਘਰ ਬਣੇ ਸੀ ਉਸੇ ਤਰ੍ਹਾਂ ਦੇ ਸਾਨੂੰ ਬਣਾ ਕੇ ਦਿੱਤੇ ਜਾਣ, ਨਹੀਂ ਤੇ ਫਿਰ ਆਪਾਂ ਅੱਗੇ ਤੋਂ ਤਿੱਖਾ ਸੰਘਰਸ਼ ਕਰਨ ਦੀ ਸੋਚਾਂਗੇ।
ਧੰਨਵਾਦ ਆਂਟੀ।